ਜਨਨ ਖਾਪੜਾ ਦੇ ਦਿੰਦਾ ਨਾ ਉਹਨਾਂ ਦਾ ਮੁਕਾਬਲਾ ਵੀ ਸ਼ੁਰੂ ਕੇ ਜ਼ਮੀਨ ਤੇ ਕੋਈ ਨਹੀਂ ਕਰ ਸਕਦਾ ਕੋਈ 1721ਵੀਂ ਦੀ 1758 ਬਿਕਰਮੀ ਸੰਮਤ ਦੀ ਗੱਲ ਹੈ ਮੁਗਲੀਆਂ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਅਨੰਦਾਂ ਦੀ puri ਨੂੰ ਘੇਰ ਲਿਆ ਗੁਰੂ ਗੋਬਿੰਦ ਸਿੰਘ ਲੋਗੜਾ ਕਿਲੇ ਬੈਠੇ ਹੋਏ ਨੇ ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ ਇਤਿਹਾਸ ਵਿੱਚ ਜ਼ਿਕਰ ਹੈ ਮਹਾਰਾਜ ਕੱਲ ਸਵੇਖ ਕੇਸਰੀ ਚੰਦ ਦਾ ਹਾਥੀ ਆਵੇਗਾ ਗਿਲੇ ਦਾ ਦਰਵਾਜ਼ਾ ਤੋੜਨ ਤੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇਗਾ ਕੀ ਉਪਾਅ ਕਰਨਾ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ 1 ਲੱਖ ਗਿਣਤੀ ਕੋ ਜੋਧਾ ਪੁੰਨ 75000 ਸੰਗ ਕੇਸਰੀ ਚੰਦ ਸੋ ਲੈ ਕੇ ਹੇਲਾ ਕਾਲਣ ਤਿਆਰਾ 1.5 ਲੱਖ ਤੋਂ ਉੱਤੇ ਸੂਰਮਾ ਲੈ ਕੇ ਬਾਈ ਧਾਰ ਦੇ ਰਾਜੇ ਮੁਗਲੀਆਂ ਸੰਤਨਤ ਦੇ ਲੋਗ ਨਾਜ਼ੋਂ ਵਜ਼ੀਰ ਖਾਂ ਵਰਗੇ ਨੰਦਾਂ ਦੀpuri ਨੂੰ ਘੇਰਦੇ ਨੇ ਤੁਰੰਗ ਕੇਸਰੀ ਚੰਦ ਫੰਦਾਇਓ ਸਭ ਤੇ ਆਗੂ ਹਵੈ ਕੈ ਆਜ ਲੋਹ ਗੜ੍ਹ ਤੋੜੂ ਢਿੜਕੈ ਸਬਤ ਰਿਦੈ ਸਿਮਰ ਕੈ ਸੌ ਠਾਈ ਐ ਅਜ ਲੋਹ ਗੜ੍ਹ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰੂ ਗੋਬਿੰਦ ਸਿੰਘ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਹਰਦੇਵ ਦਰਬਾਰ ਵਿੱਚ ਸਜੇ ਨੇ ਸਿੰਘ ਕਹਿੰਦੇ ਜੀ ਕਿਦਾਂ ਡਕਣਾ ਹਾਥੀ ਨੂੰ ਤੁਹਾਨੂੰ ਪਤਾ ਹਾਥੀ ਦੀ ਮਸਤੀ ਬੜੀ ਮਾੜੀ ਹੈ ਜੰਗਲਾਂ ਦੇ ਜੰਗਲ ਉਜਾੜ ਦਿੰਦਾ ਹੈ ਤੇ ਜੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇ ਤੇ ਕੈਸੀ ਦਵਾਈ ਮਚਾਵੇਗਾ ਬੰਦਾ ਚੰਗਾ ਪੜਾ ਹੋਵੇ ਨਾ ਤੇ ਸ਼ਰਾਬ ਪੀਤੀ ਹੋਵੇ ਤੇ ਹਾਥੀ ਬਣ ਜਾਂਦਾ ਕਈ ਵਾਰ ਐਵੇਂ ਕੰਦਾ ਨਿਵਾਜਦਾ ਫਿਰਦਾ ਬੰਦੇ ਨੂੰ ਹੀ ਸਾਹਮਣਾ ਔਖਾ ਹੈ ਤੇ ਹਾਥੀ ਨੂੰ ਕਿਦਾਂ ਸੰਭੋਗੇ ਚਲੋ ਮਹਾਰਾਜ ਨੇ ਇਸ਼ਾਰਾ ਕੀਤਾ ਕਹਿੰਦੇ ਸੱਡਾ ਹਾਥੀ ਹੀ ਹਾਥੀ ਨੂੰ ਰੋਕੇਗਾ ਦੁਨੀ ਜਾਂਦਾ ਇਹ ਕੌਣ ਸੀ ਭਲਾ ਹਰਮੰਦਰ ਸਾਹਿਬ ਦੇ ਕੰਪਲੈਕਸ ਵਿੱਚ ਦਰਸ਼ਨੀ ਡੇਉੜੀ ਹੈ ਨਾ ਉਥੇ ਲਾਚੀ ਬੇਹ ਰ ਉਹ ਭਾਈ ਸਾਲੋ ਦੀ ਹੈ ਇਹ ਜਿਹੜਾ ਭਾਈ ਸਾਲੋ ਸੀ ਜਿਨੇ ਅੰਮ੍ਰਿਤ ਸਰਦੀ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ ਗੁਰੂ ਪਾਤਸ਼ਾਹ ਦੇ ਹੁਕਮ ਵਿੱਚ ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦਾ ਸੰਗੀ ਹੈ ਇਹਦਾ ਪੋਤਰਾ ਸੀ ਦੁਨੀ ਚੰਦ ਮਾਝੇ ਦੀ ਧਰਤੀ ਦਾ ਮਸੰਦ ਹੈ ਗੁਰਾਂ ਦੀ ਸੇਵਾ ਵਿੱਚ ਹੈ 500 ਜੋਧੇ ਕਲਗੀ ਧਰਨੇ ਦਿੱਤੇ ਨੇ ਅਗਮ ਉਹ ਕਿਲੇ ਵਿੱਚ ਬਿਠਾਇਆ ਹੁਣ ਜਦੋਂ ਇਹਦੇ ਨਾਲ ਅਮਰੀਕ ਸਿੰਘ ਆਨੰਦ ਸਿੰਘ ਸੁਜਾਨ ਸਿੰਘ ਸ਼ਵੇਕ ਸਿੰਘ ਵਰਗੇ ਮਹਾਨ ਸੂਰਮੇ ਨੇ ਇਹਦੇ ਕੰਨਾਂ ਵਿੱਚ ਖਬਰ ਪੈ ਗਈ ਵੀ ਤੂੰ ਕੱਲ ਨੂੰ ਦੁਨੀ ਚੰਗਾ ਹਾਥੀ ਨਾਲ ਲੜਨਾ ਹੈ ਇਹਦਾ ਰੰਗ ਉੱਟ ਗਿਆ ਕਹਿੰਦਾ ਮੁਗਲਾਂ ਨਾਲ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਨੂੰ ਸੂਲਾ ਕਰ ਲੈਣੀ ਚਾਹੀਦੀ ਹੈ ਨਹੀਂ ਤੇ ਕੱਲ ਨੂੰ ਨੁਕਸਾਨ ਬੜਾ ਹੋਵੇਗਾ ਚਲੋ ਸਿੰਘੋ ਮੈਂ ਸਮਝਦਾ ਹੈ ਵੀ ਮੈਨੂੰ ਤੇ ਹਾਥੀ ਦੇ ਮਾਰ ਦੇਣਾ ਹੈ ਕਿਲੇ ਤੋਂ ਮਾਰ ਜਦੋਂ ਮੈਨੂੰ ਮਾਰਤਾ ਕਿਲੇ ਦਾ ਦਰਵਾਜ਼ਾ ਉਹਨੇ ਭੰਨਤਾ ਤੇ ਖੈਰ ਤੁਹਾਡੀ ਵੀ ਨਹੀਂ ਗੁਰੂ ਗੋਬਿੰਦ ਸਿੰਘ ਨੂੰ ਸਮਝਾਓ ਹਜੇ ਵੀ ਰਾਰੀ ਨਵਾ ਕਰ ਲਵੇ ਦਿੱਲੀ ਦੇ ਦਰਬਾਰ ਅੱਗੇ ਝੁਕ ਜਾਵੇ ਹੁਣ ਸਿੰਘ ਭਾਵਨਾ ਵਾਲੇ ਨੇ ਉਹ ਕਹਿੰਦੇ ਬਾਬਾ ਦੁਨੀ ਚੰਦ ਕਿਉਂ ਡਰਦਾ ਹੈ ਗਰਨ ਕ੍ਰਾਵਣ ਹਾਰ ਤੇ ਗੁਰੂ ਗੋਬਿੰਦ ਸਿੰਘ ਨੇ ਤੂੰ ਥੋੜੀ ਕੁਝ ਕਰਨਾ ਹੈ ਉਹਦੇ ਥਾਪੜੇ ਨੇ ਤੈਨੂੰ ਆਖੀ ਨਾਲ ਲੜਾਉਣਾ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਜਨ ਪੀਰ ਨਿਵਾਜਿਆ ਤਿਨਾਂ ਅੰਚਨਾ ਲਾਗ ਜਿਹੜੇ ਪੀਰ ਦੇ ਗੁਰੂ ਪਰਮੇਸ਼ਰ ਦੇ ਨਿਵਾਜੇ ਨੇ ਆਂਚ ਨਹੀਂ ਆਉਣ ਦਿੰਦਾ ਉਹਨਾਂ ਨੂੰ ਰੱਖ ਲੈਂਦਾ ਹੈ ਫਾਰਸੀ ਦਾ ਬੋਲ ਹੈ ਕਲਗੀਧਰ ਪਾਤਸ਼ਾਹ ਦਾ ਖਸਮ ਦੁਸ਼ਮਨੀ ਗਰ ਹਜ਼ਾਰ ਆਗੁਰਦ ਨਾ ਯਕਮੂਏ ਊਰਾ ਆਜ਼ਾਰ ਆਗੁਰਦ ਚਾਹੇ ਸਾਰੀ ਦੁਨੀਆ ਦੁਸ਼ਮਣ ਹੋ ਜਾਵੇ ਜੇ ਖਸ਼ਮ ਦਾ ਸਿਰ ਤੇ ਹੱਥ ਹੈ ਗੁਰੂ ਪਰਮੇਸ਼ਰ ਦਾ ਸਿਰ ਤੇ ਹੱਥ ਹੈ ਤੇ ਵਾੜ ਨਹੀਂ ਮੰਗਾਉਂਦਾ ਤਤੀਵਾ ਨਹੀਂ ਲਗਣ ਦਿੰਦਾ ਹੱਥ ਚਾਹੀਦਾ ਹੈ ਉਹਦਾ ਉਹ ਦੁਨੀ ਚਾਹਦਾ ਦਿਲ ਨਾ ਬਜਾ ਮੁਕਾਬਲਾ ਨਹੀਂ ਸੀ ਕਰਨਾ ਚਾਹੁੰਦਾ ਪੈਫੀਦ ਹੋਇਆ ਕਾਇਰਾ ਵਾਂਗੂ ਦੌੜਨ ਦਾ ਯਤਨ ਕੀਤਾ ਮੋਟਾ ਰੱਸਾ ਮੰਗਾ ਲਿਆ ਹੁਣ ਬਲਿਆ ਬੜਾ ਸੀ ਟੋਕਰਾ ਰੋਟੀਆਂ ਦਾ ਖਾਂਦਾ ਸੀ ਲੰਗਰ ਚ ਕਈ ਨੇਰੀ ਤਾਂ ਨਦੀ ਖਰਾਕ ਲੈਣ ਆਉਂਦੇ ਨੇ ਹਰੂ ਘਰ ਮੰਨ ਦੀ ਖਰਾਕ ਨਹੀਂ ਲੈਂਦੇ ਦੋਨੋਂ ਪਾਕੀ ਨੇ ਪਹਿਲੇ ਪੰਗਤ ਬਾਅਦੇ ਸੰਗਤ ਲੰਗਰ ਚੋਂ ਲੈੜ ਕੇ ਆਉ ਗੁਰਦਾਰੇ ਫਿਰ ਮੰਨ ਦੀ ਖਰਾਕ ਲਓ ਕਥਾ ਕੀਰਤਨ ਕਈ ਲੰਗਰ ਚੋਂ ਹੀ ਮੁੜ ਜਾਂਦੇ ਨੇ ਜਾਂ ਉੱਥੇ ਹੀ ਢੋਲਾ ਕੇ ਸੌਂ ਜਾਂਦੇ ਨੇ ਜਿੰਨਾ ਚਿਰ ਤੇ ਲੰਗਰ ਜੁੜਦਾ ਰਿਹਾ ਦੁਨੀ ਚੰਦ ਬੜਾ ਖੁਸ਼ ਹੈ ਅੱਜ ਸਮਾ ਆਇਆ ਹੈ ਲੂਣ ਖਾਦਾ ਹੈ ਹਲਾਲ ਕਰਨਾ ਹੈ ਰਸਾ ਮੰਗਵਾ ਕੇ ਕਹਿੰਦੇ ਕਿਲੇ ਦੀ ਕੰਧ ਟੱਪਣ ਲੱਗਾ ਪਾਰਾ ਸ਼ਰੀਰ ਸੀ ਰਸਾ ਟੁੱਟ ਗਿਆ ਮੋਛੇ ਵੱਡੋ ਵੀ ਲੱਤ ਟੁੱਟ ਗਈ ਦਾਗੇ ਹੋਹੇ ਸੁਰਨ ਮਹਿਜੂਜੇ ਬਿਨ ਦਾਗੇ ਵਗ ਜਾਈ ਜਿੰਨਾਂ ਦੇ ਮਸਤਕ ਤੇ ਨਾਮ ਦਾ ਨਿਸ਼ਾਨ ਪ੍ਰਗਟ ਹੈ ਉਹ ਨਹੀਂ ਦੌੜਦੇ ਜਿਨ੍ਹਾਂ ਦੀ ਭਗਤੀ ਨਹੀਂ ਉਹ ਦੌੜ ਜਾਂਦੇ ਨੇ ਸਾਧੂ ਹੋਏ ਸੋਖ ਭਗਤ ਪਛਾਨੇ ਹਰ ਲਾਇਕ ਜਾਣਾ ਭਾਈ ਨਾਮ ਜਪਣ ਵਾਲੇ ਖਜਾਨੇ ਚ ਪ੍ਰਵਾਨ ਹੁੰਦੇ ਨੇ ਜਿਹੜੇ ਦੌੜ ਜਾਂਦੇ ਪ੍ਰਵਾਨ ਕੀ ਨਹੀਂ ਮਿਲਦੀ ਚਲੋ ਯਾਰਾ ਨੇ ਓਖੇ ਸੋਖੇ ਹੋ ਕੇ ਚੁਕਿਆ ਜਦਾਂ ਬੋਰੀ ਢੋਈ ਦੀ ਚੁੱਕ ਕੇ ਲੈ ਗਏ ਅੰਮ੍ਰਿਤ ਸਾਰੇ ਦੇ ਪਿੰਡ ਮੰਝੇ ਤੇ ਪਿਆ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਖ ਕਹਿੰਦੇ ਦੀ ਤੁਹਾਡਾ ਹਾਥੀ ਭੱਜ ਗਿਆ ਹੁਣ ਮੁਕਾਬਲਾ ਕੌਣ ਕਰੇਗਾ ਮੌਤ ਤੋਂ ਡਰਦਾ ਦੌੜਿਆ ਹੈ ਪਰ ਕਲਗੀ ਧਰ ਤੇ ਤਿੰਨਾ ਲੋਕਾਂ ਦੇ ਖਸਮ ਨੇ ਗਲੂਏ ਚੋਂ ਬੋਲ ਨਿਕਲੇ ਦਸਮ ਬਾਣੀ ਐ ਜੋ ਕਹੂੰ ਕਾਲ ਤੇ ਭਾਜ ਕੇ ਬਾਜੀਅਤ ਤੋਹ ਕਿਹ ਕੁੰਟ ਕਹੋਂ ਭਜ ਜਈਐ ਜੇ ਕੋਈ ਆਖੇ ਵੀ ਕਾਲ ਤੋਂ ਮੌਤ ਤੋਂ ਭੱਜ ਕੇ ਬਚਾ ਹੋ ਸਕਦਾ ਕਹਿੰਦੇ ਭਜੋ ਕਿਥੇ ਭਜਦੇ ਹੋ ਆਪਾਂ ਨੂੰ ਕੀ ਲੱਗਦਾ ਵੀ ਇੰਡੀਆ ਛੱਡ ਕੇ ਅਮਰੀਕਾ ਜਾਓ ਮਲੇਸ਼ੀਆ ਜਾਓ ਕੈਨੇਡਾ ਜਾਓ ਮੌਤ ਨਹੀਂ ਆਵੇਗੀ ਜਿੱਥੇ ਦੌੜੋਗੇ ਕਹਿੰਦੇ ਪਹਿਲਾ ਅੱਗੇ ਖਲੋਦੀ ਐ ਦੌੜ ਕਹਿੰਦੇ ਦੁਨੀ ਚੰਦ ਕਿੱਥੇ ਦੌੜਦਾ ਐ ਆਗੇ ਹਉ ਕਾਲ ਧਰੇ ਅਸ ਗੱਜਤ ਸ਼ਾਜਤ ਹੈ ਜਿਹ ਤੇ ਨਸ ਆਈਐ ਜਿਵੇਂ ਬਦਲ ਗੱਜਦਾ ਐ ਮੌਤ ਅੱਗੇ ਗੱਜਦੀ ਹੋਈ ਦਿਖੇਗੀ ਐਸੇ ਨਾ ਕਹਿ ਗਇਓ ਕੋਈ ਸੁਧਾਵ ਰੇ ਯਾਹੇ ਉਪਾਲ ਸੁਖਾਵ ਬਚਾਈਐ ਜਗ ਦੇ ਨਾ ਛੁਟ ਗਿਆ ਮੂੜ ਕਾ ਹਸਤਾ ਕੀ ਜਿਉ ਨਾ ਸਰਣਾਗਤ ਜਈਐ ਕਹਿੰਦੇ ਕੋਈ ਵੀ ਦਾ ਤੇਰਾ ਨਹੀਂ ਚਲਣਾ ਮੌਤ ਦੇ ਰਾਜਾਏ ਤੇਰੀ ਡਾਂਗ ਦਾ ਡਰ ਨਹੀਂ ਐ ਮੌਤ ਨੂੰ ਗਰੀਬ ਐ ਤੇਰੇ ਤਰਲੇ ਕਰਕੇ ਮੌਤ ਨਹੀਂ ਛੱਡੇਗੀ ਵੀ ਤਰਸ ਖਾ ਜਾਵੇ ਕਾਲ ਦੇ ਤੇ ਚਰਨੀ ਪੜਨੇ ਪੈਂਦੇ ਨੇ ਉਹ ਕਿਸੇ ਨੂੰ ਨਹੀਂ ਛੱਡਦਾ ਹਰੇ ਗੜੂਏ ਚੋਂ ਬੋਲ ਨਿਕਲੇ ਇੱਕ ਤੋਂ ਸੁਣਿਆ ਆ ਗਿਆ ਮਹਾਰਾਜ ਦੁਨੀ ਚੰਦ ਮੰਜੇ ਤੇ ਪਿਆਸੀ ਕਹਿੰਦੇ ਸੱਪ ਨੇ ਡਸ ਲਿਆ ਬਸ਼ੇਰ ਕੋਈ ਸੀ ਕਲਗੀ ਧਰਦੀ ਕੋਇ ਖਵਾੜੀ ਮਾਰਿਆ ਗਿਆ ਦੁਨੀ ਚੰਦਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਭਣਿਆ ਜੋ ਗੁਰੂ ਕਹਿੰਦਾ ਓਹੀ ਦੁਨੀਆ ਤੇ ਹੁੰਦਾ ਹੈ ਇਸ ਦਾ ਦੂਰ ਇਸ ਦਾ ਕ੍ਰिएਟਰ ਜੋ ਚਾਹੇ ਕਰ ਸਕਦੇ ਨੇ ਹ ਇੱਕ ਗੱਲ ਹੋਰ ਹੈ ਦੁਨੀ ਚੰਦ ਦਾ ਗੁਣਾ ਉਹਦੇ ਪੋਤੇ ਭਾਈ ਸਰੂਪ ਸਿੰਘ ਦੇ ਭਾਈ ਨੂਬ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਆ ਕੇ ਬਖਸ਼ਾਇਆ ਸੀ ਬਖਸ਼ਵੀਂ ਦਿੰਦੇ ਨੇ ਗੁਰਦੇ ਮਣੀ ਕਹਿੰਦੀ ਹੈ ਗੁਰ ਸਰਣਾਈ ਭੱਜ ਪਏ ਬਖਸ਼ੇ ਬਖਸਣ ਹਾਰ ਉਹ ਦਰਤੇ ਆਇਆ ਨੂੰ ਬਖਸ਼ ਦਿੰਦਾ ਹੈ ਕਵੀ ਰਾਜ ਸੰਤੋਖ ਸਿੰਘ ਕਹਿੰਦੇ ਸਭ ਸਿੰਗਣ ਤਬ ਅਰਜ ਗੁਜ਼ਾਰੀ ਪ੍ਰਭ ਜੀ ਕੁੰਚਰ ਕੇਰ ਚਿੰਗਾਰੀ ਵਤ ਬਾਰਣੀ ਤੇ ਸੋ ਲਹੀਤ ਤਿਸ ਉਪਾਏ ਕਰਬਤ ਚਾਹੀਤ ਮਹਾਰਾਜ ਹਾਥੀ ਕਿਲੇ ਵੱਲ ਚੰਗਾੜਦਾ ਆ ਰਿਹਾ ਹੈ ਅਗਲੇ ਦਿਨ ਦੀ ਬਾਤ ਹੈ ਸ਼ਰਾਬ ਪਿਆ ਕੇ ਮਸਤ ਕੀਤਾ ਹੋਇਆ ਹੈ ਪਿੱਛੇ ਹਜ਼ਾਰਾਂ ਫੌਜਾਂ ਚੜੀਆਂ ਆ ਰਹੀਆਂ ਨੇ ਦਰਵਾਜ਼ਾ ਟੁੱਟਦਿਆਂ ਕਮਸਾਨ ਮੱਚੇਗਾ ਸਾਡੀ ਗਿਣਤੀ ਥੋੜੀ ਹੈ ਬਚਾਅ ਕਰਨਾ ਮੁਸ਼ਕਿਲ ਹੋ ਜਾਵੇਗਾ ਨਾ ਦੀਨਾ ਕੌਣ ਲੜੇ ਤੇ ਗੁਰੂ ਗੋਬਿੰਦ ਸਿੰਘ ਪਾਦਸ਼ਾਹ ਨਾ ਐਂਦਾ ਸੱਜੇ ਨੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਤਖਤ ਤੇ ਸੱਜੇ ਨੇ ਸੁਨਹਿਰੀ ਤਖਤ ਹੈ ਗਾੜੀ ਸੂਰ ਮੈਂ ਦਰਬਾਰ ਵਿੱਚ ਮਜਲਿਸ ਵਿੱਚ ਬੈਠੇ ਹੋਏ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ ਤਿਨੂੰ ਮਜਾਰ ਏਕ ਹੈ ਬਚਤਰ ਸਿੰਘ ਸੂਰਮਾ ਬਲੀ ਬੁਲੰਦ ਬਾਹੂ ਦੰਡ ਛਤਰ ਤੇ ਗਰੂ ਰਮਾ ਕਹਿੰਦੇ ਬੜਾ ਬਲੀ ਬੜਾ ਬਲਵਾਨ ਤਕੜੇ ਮੁਸ਼ਾਇਰੇ ਲਾਲ ਅੱਖਾਂ ਸੋਹਣਾ ਤਖਾ ਦਾੜਾ ਭਾਈ ਮਨੀ ਸਿੰਘ ਦਾ ਪਰਜੰਦਾ ਸਪੁੱਤਰ ਬਾਬਾ ਬਚਿੱਤਰ ਸਿੰਘ ਛੱਤਰੂਆਂ ਦੇ ਖੂਰ ਨੂੰ ਤੋੜ ਕੇ ਸੁਟਣ ਵਾਲਾ ਦਰਬਾਰ ਵਿੱਚ ਬੈਠਾ ਸੀ ਕਲਗੀਧਰ ਪਾਤਸ਼ਾਹ ਦੇ ਨਾਲ ਨਾ 25 ਅੰਗਰੱਖੇ ਹੋਇਆ ਕਰਦੇ ਸਨ ਕਿਲੇ ਵਿੱਚ ਸ਼੍ਰੀ ਗੁਰੂ ਪ੍ਰੇਮਕ ਨਿਸਕੇ ਵਿੱਚ ਸਦੀਵ ਹੀ ਹੋਵ ਹੈ ਸੁਚੇਤ ਰਖਵਾਰ ਛਿਤ ਥੀਵਹੀ ਉਹ 25 ਜੋਧੇ ਸਦਾ ਹੀ ਗੁਰਾਂ ਦੇ ਪਾਸ ਰਹਿੰਦੇ ਸਨ ਜਦੋਂ ਕਿਦਰੇ ਗੁਰਾਂ ਨੇ ਕੱਲਿਆਂ ਮਸ਼ਰਾਬ ਲੈਣਾ ਉਹਨਾਂ 25 ਸੂਰਮਿਆਂ ਚੋਂ ਇੱਕ ਬਾਹੂਬਲੀ ਅੰਗ ਰਖਿਓਕ ਭਾਈ ਬਚਤਰ ਸਿੰਘ ਸੀ ਇਹ ਸਾਰਿਆਂ ਦੀ ਭਾਵਨਾ ਐਸੀ ਸੀ ਸਤਿਗੁਰੇ ਆਗਾ ਸੀਸ ਪੇਟ ਦੇਉ ਜੇ ਸਤਿਗੁਰ ਸੱਚ ਹੈ ਭਾਵੈ ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸੁਮਾਵੇ ਸਿਰ ਦੇਣ ਲਈ ਤਿਆਰ ਰਹਿੰਦੇ ਸਨ ਗੁਰਦੇਵ ਗਰਜੇ ਨੇ ਕਹਿੰਦੇ ਕੀ ਹੋਇਆ ਜੇ ਹਾਥੀ ਸਾਡਾ ਦੌੜ ਗਿਆ ਹੈ ਹੁਣ ਬਾਈ ਧਾਰੀ ਰਾਜਿਆਂ ਦੇ ਮਸਤ ਹਾਥੀ ਦੇ ਨਾਲ ਸਾਡਾ ਸ਼ੇਰ ਬਚਿੱਤਰ ਸਿੰਘ ਲੜੇਗਾ ਕਹਿੰਦੇ ਕਿਉਂ ਭਾਈ ਬਚਿੱਤਰ ਸਿੰਘ ਲੜੇਗਾ ਕਹਿੰਦਾ ਮਹਾਰਾਜ ਹਾਥੀ ਨਾਲ ਕਦੇ ਲੜਿਆ ਜਾ ਸਕਦਾ ਹੈ ਉਹ ਵੀ ਮਸਤਾ ਠੀਕ ਬੰਦਾ ਕਿੱਥੇ ਜਿੱਤ ਸਕਦਾ ਹੈ ਗੁਰਦੇਵ ਕਹਿੰਦੇ ਚੌਦਾ ਕੀ ਹੈ ਉਹਦੇ ਗੜੂਏ ਦੇ ਬੋਲ ਨੇ ਕਬੀਰ ਰਾਜ ਸੰਤੋਖ ਸਿੰਘ ਲਿਖਦੇ ਨੇ ਕਹਿੰਦੇ ਫਾਈ ਬਚਿੱਤਰ ਸਿੰਘ ਗਰਜਿਆ ਹੈ ਮਹ ਮਹ ਇਹ ਹਾਥੀ ਕਿਆ ਬੱਬਰੋ ਜੋ ਅਰ ਸਕੈ ਅਗਾਰੀ ਸੁਨਿਓ ਸੁਰਗ ਮੇ ਇੱਕ 에ਰਾਵਤਿਸ ਕੋ ਲੈਹੁ ਮਾਰੀ ਕਹਿੰਦੇ ਮਹਾਰਾਜ ਤੁਹਾਡਾ ਥਾਪੜਾ ਹੋਵੇ ਏ ਬਾਈ ਧਾਰੀਆਂ ਦਾ ਹਾਥੀ ਤੇ ਕੀ ਕੇਸਰੀ ਚੰਦ ਜਸਵਾਲੀਏ ਦਾ ਹਾਥੀ ਤੇ ਕੀ 인ਦਰ ਦੇਵਤੇ ਦਾ ਇਰਾਵਤ ਹਾਥੀ ਮਾਰ ਕੇ ਚਰਨਾ ਚ ਸੁੱਟ ਦਵਾ ਤੇ ਜੇ ਥਾਪੜਾ ਨਹੀਂ ਤੇ ਫੇਰਾ ਕੀ ਨਹੀਂ ਜੇ ਮਰਨਾ ਮੇਰੇ ਕੋਲੋਂ ਇਹ ਭਾਵਨਾ ਸਿੱਖਦੀ ਜੋ ਕਰਨਾ ਹੈ ਗੁਰੂ ਨੇ ਕਰਨਾ ਹੈ ਥਾਪੜਾ ਲੈ ਲਿਆ ਬਾਪੂ ਕੋਲੋਂ ਗੁਰਦੇਵ ਨੇ ਆਪਣੀ ਵਰਸ਼ੀ ਨੇ ਜਾ ਨਾਗਣੀ ਸੱਪ ਵਰਗੀ ਬਲਖਾਂ ਦੀ ਬਖਸ਼ੀ ਕਿਸ ਗੜ੍ਹ ਸਾਹਿਬ ਉਹ ਨਾਗਣੀ ਪਈਏ ਜਿੰਨੇ ਦਰਸ਼ਨ ਕਰਨੇ ਆ। ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦਿਤਾਇ। ਮੌਤ ਦਾ ਭੈ ਮਿਟ ਗਿਆ। ਜਿੰਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ। ਜਿੰਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਖਲੜੀ ਵਿੱਚ ਡਰ ਨਹੀਂ ਰਹਿੰਦਾ। ਉਹਨਾਂ ਨੂੰ ਭੈ ਨਹੀਂ ਰਹਿੰਦਾ। ਦੇ ਆਰ ਨਾਟ ਅਫਲੈਕਟਿਡ ਵਿਦ ਫੀਅਰ। ਰੰਚਕਾ ਮਾਤਰ ਵੀ ਖੌਫ ਨਹੀਂ ਰਹਿੰਦਾ ਖਲੜੀ ਚ। ਵਹਿੰਦੇ ਘੋੜੇ ਤੇ ਚੜਿਆ ਬਾਬਾ ਬਜਤਰ ਸਿੰਘ ਨਿਕਲੇ ਆ ਕਿਲੇ ਤੋਂ ਬਾਹਰ ਤੇ ਸਾਹਮਣੇ ਹਾਥੀ ਆਉਂਦਾ ਏ ਚੰਗਾੜ ਦਾ ਕੀ ਵਹਿੰਦੇ ਨੇ ਸਨਾਹ ਨਾਲ ਸਜਿਆ ਏ ਹਾਥੀ ਜਿਵੇਂ ਸੂਰਮੇ ਲੋਹੇ ਦੀ ਪੋਸ਼ਾਕ ਪਾਉਂਦੇ ਨੇ ਨਾ ਜੰਗ ਚ ਵੀ ਸ਼ਸਤਰ ਨਾ ਬਨੇ ਹਾਥੀ ਤੇ ਸਨਾਹ ਪਾਈ ਹੋਈ ਏ ਲੋਹੇ ਦਾ ਪੋਸ਼ਾਕ ਆਏ ਪੂਛ ਦੇ ਨਾਲ ਹਥਿਆਰ ਬੰਨੇ ਨੇ ਸੁੰਡ ਦੇ ਨਾਲ ਤਲਵਾਰਾਂ ਬਨੀਆਂ ਹੋਈਆਂ ਨੇ ਤੇ ਮਸਤਕ ਦੇ ਉੱਤੇ ਤਵੇ ਬੰਨੇ ਨੇ ਲੋਹੇ ਦੇ ਮੋਟੇ ਵੀ ਇੱਥੇ ਨਾ ਕੋਈ ਬਾੜ ਹੋ ਜਾਵੇ ਕਿਉਂਕਿ ਜਦੋਂ ਕੁੰਡਾ ਮਾਰੀਦਾ ਮਸਤਕ ਤੇ ਹੀ ਮਾਰਦਾ ਨਾ ਮਹਾਵਤ ਆਖੀ ਨੂੰ ਕਾਬੂ ਕਰਨ ਲਈ ਇਹ ਵੀਕ ਹੁੰਦਾ ਉਹਦਾ ਮੱਥਾ ਉਥੇ ਕਵੇ ਬਨੇ ਹੋਏ ਨੇ ਮਜੇਤਰ ਸਿੰਘ ਹਿਰਦੇ ਵਿਚਾਰਿਓ ਇਹੇ ਅਵਸਰ ਅਬ ਮੇਰਾ ਹਤੋਂ ਮਤੰਗ ਅਬ ਮੈਂ ਵਰਸ਼ਾ ਹਤੋਂ ਮਤੰਗ ਅੰਗ ਮੈਂ ਵਰਸ਼ਾ ਕਰਕੇ ਓਜ ਘਨੇਰਾ ਕਹਿੰਦੇ ਹੁਣ ਮੇਰੀ ਵਾਰੀ ਐ ਵਡਿਆਈ ਖਟਣ ਦੀ ਕਰਮ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਵਾਉਣਾ ਹੈ ਤੇ ਜੈਜਾਕਾਰ ਮੇਰੀ ਕਰੇਗੀ ਦੁਨੀਆ ਕਹਿੰਦੇ ਤਿਆਰੀ ਕਰ ਲਈ ਸੂਰੇ ਨੇ ਕਵੀ ਰਾਜ ਸੰਤੋਖ ਸਿੰਘ ਐਸੀ ਲਿਖਤ ਲਿਖਦੇ ਨੇ ਕਈ ਵਾਰ ਲੱਗਦਾ ਜਿਵੇਂ ਆਪਾਂ ਮੈਦਾਨੇ ਜੰਗ ਵਿੱਚ ਸਾਵੇਂ ਖਲੋਤੇ ਹੋਣੇ ਭਾਈ 75 ਸੱਜ ਦੇ ਚਰਮਤ ਉਠਨ ਲਾਲ ਬिलोचन ਫਰਕਤ ਮੂਸ਼ ਉਠਾਈ ਪ੍ਰੇਕੁਟੀ ਚੜੀ ਕੁਟਿਲ ਮੁਖ ਲਾਲੀ ਸਮਸੋ ਮਹਾ ਸ਼ਬਸ਼ਾਈ ਕਹਿੰਦੇ ਨੇ ਭਾਈ ਬਚਿੱਤਰ ਸਿੰਘ ਨੇ ਬੁੱਲ ਚੱਬੇ ਨੇ ਆਪਣੇ ਅੱਖਾਂ ਲਹੂ ਵਰਗੀਆਂ ਲਾਲ ਹੋ ਗਈਆਂ ਡੌੜੇ ਫਰਕਣ ਲੱਗੇ ਨੇ ਪਰਵੱਟੇ ਤਲਵਾਰ ਦੀ ਨਿਆਈਂ ਕッセ ਗਏ ਨੇ ਸੰਸਬ ਧਿੱਕੀ ਦਾੜੀ ਚਿਹਰੇ ਤੇ ਬਹੁਤ ਪਰਫੂਰਤ ਪਈ ਜਾਂਪਦੀ ਐ ਪੱਗ ਕੋ ਬਲ ਰਕਾਬ ਪਰ ਕਰਕੈ ਉਸ਼ਰਿਓ ਆਸਨ ਸ਼ੂਰਾ ਸਾਬ ਸ਼ਰੀਰ ਸੋ ਉਹ ਸੰਭਰ ਕਾ ਹਾਏ ਫਾਂਦੇਓ ਗਜ ਕੋਰਾ ਉਰਕਾਮਾਂ ਹੁੰਦੀਆਂ ਨੇ ਜਿਨ੍ਹਾਂ ਚ ਪੈਰ ੜਾਈਦੇ ਨੇ ਖਲੋ ਗਿਆ ਹੈ ਭਾਈ ਬਚਿੱਤਰ ਸਿੰਘ ਅਜ਼ੀਨ ਛੱਡ ਦਿੱਤੀ ਕਾਠੀ ਛੱਡ ਦਿੱਤੀ ਉੱਚਾ ਹੋ ਗਿਆ ਤੇ ਕਹਿੰਦੇ ਸਾਰਾ ਓਜ ਲਾ ਕੇ ਹਾਥੀ ਵੱਲ ਨੂੰ ਘੋੜਾ ਦੌੜਾ ਦਿੱਤਾ ਸੈਫ ਬਚਾਏ ਚਲਾਏ ਸੋ ਵਰਸ਼ਾ ਤਵਾ ਫੁਲਦੀ ਫੂਰਾ ਸਿਓ ਜੈ ਰਾਜ ਮਸਤਕ ਮੇਂ ਜਬ ਪੁਨ ਕਰ ਜੁਗ ਕਰ ਜੋਰਾ ਕਹਿੰਦੇ ਜਦੋਂ ਹਾਥੀ ਦੇ ਨਜ਼ਦੀਕ ਪਹੁੰਚਿਆ ਤੇ ਹਾਥੀ ਨੇ ਸੈਫ ਚਲਾ ਦਿੱਤੀ ਸੁੰਡ ਨਾਲ ਬੰਨੀ ਉਹ ਤਲਵਾਰ ਚੱਲ ਗਈ ਕਹਿੰਦੇ ਨੀਵੀ ਪਾ ਗਿਆ ਬਚਤਰ ਸਿੰਘ ਤਲਵਾਰ ਦਾ ਵਾਰ ਬਚਾ ਲਿਆ ਦੋਹਾਂ ਹੱਥਾਂ ਦੇ ਨਾਲ 나ਗਣੀ ਕੱਸ ਲਈ ਛੱਡ ਕੇ ਜੋਦੇ ਨੇ ਲਗਾਮ ਕਹਿੰਦੇ ਮਸਤਕ ਵੱਲ ਨੂੰ ਚਲਾ ਦਿੱਤੀ ਕਰਿਓ ਤਸਾਵਨ ਪਰਵੇਸਿਓ ਐਸੇ ਉਪਮਾ ਕਹੋ ਬਨਾਈ ਕ੍ਰੌਂਚ ਸੈ ਲੋ ਮੇ ਜਨ ਸ਼ਿਵਨੰਦਨ ਵਰਸ਼ੀ ਮਾਰਤ ਸਾਈ ਮਹਾ ਭਾਰਤ ਵਿੱਚ ਇੱਕ ਕਥਾ ਹੁੰਦੀ ਹੈ ਇੱਕ ਕ੍ਰੌਂਚ ਦੈਨਤ ਹੋਇਆ ਹੈ ਬੜਾ ਹੰਕਾਰਿਆ ਸੀ ਲੋਕਾਂ ਨੂੰ ਦਰੜਦਾ ਸੀ ਪੱਥਰ ਵਰਗੀ ਕਠੋਰੇ ਦੀ ਛਾਤੀ ਹੈ ਕਹਿੰਦੇ ਸ਼ਿਵਨੰਦਨ ਗਰਾਤ ਕੇ ਨੇ ਕਰੌਂਚ दैਤ ਦੀ ਛਾਤੀ ਵਿੱਚ ਮਾਰ ਕੇ ਵਰਸ਼ਾ ਵੇ ਨਸੋਧਿਆ ਸੀ ਕਹਿੰਦੇ ਜਿਵੇਂ ਕਰੌਂਚ दैਤ ਸ਼ਿਵਨੰਦਨ ਨੇ ਵਿੰਨਿਆ ਹੋਵੇ ਜਿਵੇਂ ਛੂਰੀ ਕਿਦਰੇ ਮੱਖਣ ਨੂੰ ਚੀਰਦੀ ਹੋਵੇ ਜਿਵੇਂ ਤਾਰ ਸਾਬਣ ਨੂੰ ਚੀਰ ਜਾਂਦੀ ਹੈ ਜਿਵੇਂ ਆਂਦੇ ਨੇ ਕੋਈ ਲੱਕੜਹਾਰਾ 모ਸ਼ੇ ਵਧ ਕਰ ਦਿੰਦਾ ਹੈ ਲੱਕੜ ਨੂੰ ਬਾਬਾ ਬਚਤਰ ਸਿੰਘ ਦੀ ਨਾਗਣੀ ਨੇ ਤਵੇ ਚੀਰ ਦਿੱਤੇ ਹਾਥੀ ਦੇ ਮਸਤਕ ਵਿੱਚ ਵੱਜੀ ਲਹੂ ਦਾ ਫਵਾਰਾ ਛੁੱਟਿਆ ਹੈ ਜਿਹੜਾ ਹਾਥੀ ਸਿੱਖਾਂ ਨੂੰ ਮਿਟਾਉਣ ਆਇਆ ਸੀ ਉਹੀ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਦੀ ਫੌਜ ਦਾ ਵਿਨਾਸ਼ ਕਰ ਗਿਆ ਪਿੱਛੇ ਨੂੰ ਢੋੜਿਆ ਹਜ਼ਾਰਾਂ ਫੌਜਾਂ ਕਦਮਾਂ ਕੱਲੇ ਲਟਾੜ ਦਿੱਤੀਆਂ ਤੇ ਬਾਬਾ ਬਚਿੱਤਰ ਸਿੰਘ ਦੀ ਹਸਤੀ ਬੁਲੰਗ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਗਿਆਂ ਮੈਦਾਨੇ ਜੱਗ ਨੂੰ ਮਾਰ ਕੇ ਬਾਪੂ ਨੇ ਲਾ ਕੇ ਸ਼ਾਤੀ ਨਾਲ ਬਖਸ਼ਿਸ਼ ਕਰਦੇ ਹੋਏ ਆਖਿਆ ਸੀ ਦੁਨੀ ਚੰਦਾ ਵੜਿਆਈ ਤੇ ਗੁਰੂ ਨੇ ਬਖਸ਼ਣੀ ਸੀ ਤੂੰ ਗਾਇਰ ਨਿਕਲਿਆ ਅਬੇਕ ਸਾਡੇ ਬਚਤਰ ਸਿੰਘ ਨੇ ਹਾਥੀ ਦਰੜ ਕੇ ਸੁੱਟ ਦਿੱਤਾ ਇਹ ਹੈ ਗੁਰੂ ਦੇ ਥਾਪੜੇ ਦਾ ਮਾਤ ਇਹ ਹੈ ਗੁਰੂ ਦੇ ਥਾਪੜੇ ਦੀ ਅਜ਼ਮਤ ਇਹਨੂੰ ਭਈ ਨੰਦ ਲਾਲ ਬਿਆਨ ਕਰਦੇ ਨੇ ਜੋ ਅੱਖਾਂ ਨਾਲ ਵੇਂਦੇ ਨੇ ਕਮਸਾਨ ਕਹਿੰਦੇ ਸ਼ੇਰਾਨੇ ਅਫਵਾਜ਼ੇ ਮਨਸੂਰ ਅਸ਼ ਯਕਾਤਾਜ਼ ਵਾਲਿਵਾਏ ਆਲਮ ਕੁਸ਼ਾਇਸ਼ ਨਸਰਤ ਤਾਰਾਜ਼ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਗੁਰੂ ਗੋਬਿੰਦ ਸਿੰਘ ਦੀ ਖੰਡੇ ਦੀ ਪਾਉਲ ਨੇ ਗੁਲਾਮਾਂ ਨੂੰ ਮਨਸੂਰ ਬਣਾ ਦਿੱਤਾ ਜੰਗ ਜਿੱਤਣ ਵਾਲੇ ਬਣਾ ਦਿੱਤਾ ਮਾਮੂਲੀ ਲੋਕਾਂ ਦੇ ਕੋਲੋਂ ਮੈਦਾਨੇ ਜੰਗ ਨੂੰ ਮਾਰਨ ਵਾਲੀ ਉਹ ਨਗਰੇ ਨਿਯਮਤ ਵਰਸਾ ਦਤੀ ਗੁਲਾਮ ਲੋਕ ਕੱਖਾਂ ਵਾਂਗ ਰੁੱਲਦੇ ਤਖਤਾਂ ਦੇ ਵਾਰਿਸ ਬਣ ਗਏ ਜਦੋਂ ਗੁਰੂ ਗੋਬਿੰਦ ਸਿੰਘ ਦਾ ਲਿਵਾਇ ਝੰਡਾ ਝੂਲਦਾ ਹੈ ਤੇ ਸਮਝ ਪੈਂਦੀ ਹੈ ਇਹਦੀ ਸ਼ਰਨ ਜਾ ਕੇ ਕੋਈ ਵੀ ਜਿਹੜਾ ਹੀਣਾ ਹੈ ਓਟ ਤੋਂ ਨੇਉਟਾਏ ਨਿਤਾਣਾਉ ਨੂੰ ਤਾਣ ਮਿਲਦਾ ਏ ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਆਸਰਾ ਇਸ ਰੂਹੇ ਜ਼ਮੀਨ ਤੇ ਕੋਈ ਦੂਜਾ ਨਹੀਂ ਹੈ ਸਤਿਗੁਰ ਮੇਰਾ ਤਾਣ ਨਿਤਾਣ ਸਤਿਗੁਰ ਮੇਰਾ ਘਰ ਦੀ ਮਾਣ ਮਾ ਗੁਰੂ ਇਸ ਪਾਵਰ ਆ ਪਾਵਰਲੈਸ ਇਹ ਸੁਤਾਨੇ ਗੁਰਾਂ ਦੀ ਇਹ ਬਰਕਤ ਹੈ ਗੁਰਾਂ ਦੀ ਇਹ ਤਾਕਤ ਹੈ ਗੁਰਾਂ ਦੀ ਗੁਰਾਂ ਵਰਗਾ ਨਾ ਕੋਈ ਇਸ ਰੂਹੇ ਜ਼ਮੀਨ ਤੇ rehber ਹੈ ਨਾ ਕੋਈ ਪੈਗੰਬਰ ਹੋ ਸਕਦਾ ਹੈ ਇਹ ਤੇ ਮਨੁੱਖਾ ਜਾਮਾ ਹੈ ਉਹ ਕੀ ਕਰਦੇ ਸਮੈਂ ਤੇ ਤਮਾਸ਼ਾ ਵੇਖਣ ਆਇਆ ਹੈ ਦੁਨੀਆਂ ਨੂੰ ਤਮਾਸ਼ਾ ਸਮਝਿਆ ਹੈ ਕੁਰਾਨੇ ਤੇ ਉਹਨਾਂ ਦੀ ਅਸਮਤ ਹੈ ਜੇ ਤਮਾਸ਼ਾ ਨਾ ਸਮਝਿਆ ਹੁੰਦਾ ਇਹ ਤੇ ਸਮਝ ਆਉਂਦੀ ਹੈ ਵੀ ਬਾਬਾ ਜੀਤ ਸਿੰਘ ਦੇ ਪ੍ਰਕਾਸ਼ ਤੇ ਅਨੰਦਿਤ ਨੇ ਤੇ ਜਿੱਦਾਂ ਅੱਖਾਂ ਸਾਵੇਂ ਬਾਬਾ ਜੀਤ ਸਿੰਘ ਸ਼ਹੀਦ ਹੁੰਦੇ ਨੇ ਉਸ ਦਿਨ ਆਨੰਦ ਨਹੀਂ ਸੀ ਹੋਣਾ ਚਾਹੀਦਾ ਉਸ ਦਿਨ ਟਾਰੀ ਤੋਂ ਛਾਲ ਮਾਰ ਕੇ ਜਾਨ ਦੇ ਦਿੰਦੇ ਜੇ ਆਮ ਇਨਸਾਨ ਹੁੰਦੇ ਅਟਾਰੀ ਤੇ ਖਲੋਤੇ ਸਨ ਤੇ ਗਰਜ ਕੇ ਇੱਕ ਬਚਨ ਕਹਿ ਰਹੇ ਨੇ ਸ਼ਾਬਾਸ਼ ਪੁੱਸਰ ਖੂਬ ਦਲੇਰੀ ਸੇ ਲੜੇ ਹੋ ਹਾ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ ਸ਼ਾਬਾਸ਼ ਅਜੀਤ ਸਿੰਘ ਬਾ ਕਮਾਲ ਲੜਿਓ ਲੜਦੇ ਵੀ ਕਿਉਂ ਨਾ ਤੁਹਾਡੀਆਂ ਰਗਾਂ ਚ ਕਿਸੇ ਆਮ ਇਨਸਾਨ ਦਾ ਲਹੂ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ ਇਨੂੰ ਬਾਣੀ ਕਹਿੰਦੀ ਹੈ ਗੁਰ ਜਸਾ ਨਾਹੀ ਕੋ ਦੇਵ ਜਿਸ ਮस्तक 파ਗ ਸੋ ਲਗਾ ਸੇਵ ਗੁਰ ਗੋਬਿੰਦ ਸਿੰਘ ਨਾਲੋਂ ਵੱਧ ਕੇ ਕੋਈ ਨਹੀਂ ਹੈ ਬਾਤਮਾਲਾ ਯਾਰਖਾ ਮੁਸਲਮਾਨ ਨੇ ਵਡਿਆਈ ਲਿਖੀ ਹੋਈ ਹੈ ਆਖਣ ਲੱਗੇ ਆ ਗੁਰ ਗੋਬਿੰਦ ਸਿੰਘ ਤੇਰੇ ਵਰਗਾ ਨਾ ਕੋਈ ਹੋਇਆ ਨਾ ਕੋਈ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ ਇਨਸਾਫ ਕਰੇ ਗਰ ਇਹ ਜ਼ਮਾਨਾ ਤੋਂ ਯਕੀਨ ਹੈ ਕਹਦੋ ਕਿ ਗੁਰੂ ਗੋਬਿੰਦ ਸਿੰਘ ਦਾ ਸਾਨੀ ਨਹੀਂ ਹੈ ਇਹ ਪਿਆਰ ਮੁਰਿਦੋਂ ਸੇ ਸ਼ਫਕਤ ਵੀ ਕਹਿੰਦਾ ਹੈ ਭਗਤੀ ਮੈਂ ਗੁਰੂ ਅਰਸ਼ ਸੰਸਾਰ ਜੁਮੀ ਹੈ ਉਲਫਤ ਕੇ ਇਹ ਜਜ਼ਬੇ ਕਹੀਂ ਦੇਖੇ ਨਹੀਂ ਹਮਨੇ ਹੈ ਦੇਖਣਾ ਇੱਕ ਬਾਤ ਕਹੀਂ ਸੁਨੇ ਵੀ ਨਹੀਂ ਹਮਨੇ ਐ ਗੁਰੂ ਗੋਬਿੰਦ ਸਿੰਘ ਜੇ ਹਰ ਕਵੀ ਆਪਣੀ ਕਲਮ ਨੂੰ ਇਮਾਨਦਾਰੀ ਨਾਲ ਚਲਾਵੇ ਚਾਹੇ ਉਹ Hindu ਹੈ ਸਿੱਖ ਹੈ ਮੁਸਲਮਾਨ ਹੈ ਇਸਾਈ ਹੈ ਉਹਨੂੰ ਕਹਿਣਾ ਪਵੇਗਾ ਕਿਸੇ ਵੀ ਧਰਮ ਵਿੱਚ ਤੇਰੇ ਵਰਗਾ ਪੈਗੰਬਰ ਨਾ ਹੋਇਆ ਤੇ ਨਾ ਹੋ ਸਕਦਾ ਹੈ ਇਹ ਹੈ ਗੁਰੂ ਗੋਬਿੰਦ ਸਿੰਘ ਦਾ ਰਤਬਾ ਉਹਦੇ ਭਾਂਡੇ ਤੇ ਸਾਰੇ ਹੀ ਸੁਣਾਉਂਦੇ ਨੇ ਸਵਾਦ ਉਦੋਂ ਆਉਂਦਾ ਜਦੋਂ ਗੈਰ ਬੰਦਾ ਤੁਹਾਡੇ ਭਾਂਡੇ ਨੂੰ ਸਲਾਵੇ ਇਹ ਗੁਰੂ ਗੋਬਿੰਦ ਸਿੰਘ ਦੀ ਹਸਤੀ ਹੈ ਜਿਹਨੂੰ ਲਾਲਾ ਦੌਲਤਰਾਏ ਵਰਗੇ ਹਿੰਦੂਆਂ ਵੀ ਵਟਿਆਇਆ ਹੈ ਜਿਹਨੂੰ ਅਲਾ ਯਾਰਖਾਂ ਵਰਗੇ ਮੁਸਲਮਾਨਾਂ ਨੇ ਸ਼ਾ ਮੁਹੰਮਦ ਨਦੀਫ ਵਰਗੇ ਮੁਸਲਮਾਨਾ ਨੇ ਵੀ ਵੜਿਆਇਆ ਹੈ ਜਿਹਨੂੰ بڑے بڑے ਗੋਰੇ ਵਿਦਵਾਨਾਂ ਨੇ ਮਕਲਸ ਵਰਗਿਆ ਨੇ ਵੀ ਵੜਿਆਇਆ ਹੈ ਸਿੱਖਾਂ ਤੇ ਵੜਿਉਣਾ ਹੀ ਹੈ ਉਹਦੀ ਵਡਿਆਈ ਅਗਮ ਹੈ ਅਸਮਤਾ ਉਹਦੀਆਂ ਬੁਲੰਦ ਨੇ